ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਜਿਹੜੀ ਹੈ ਸਰਦੀਆਂ ਦੀ ਸਭ ਤੋਂ ਵਧੀਆ ਡਿਸ਼ ਲੈ ਕੇ ਆਏ ਹਾਂ। ਸਰਦੀਆਂ ਦੇ ਵਿੱਚ ਹਰ ਘਰ ਦੇ ਵਿੱਚ ਜਿਹੜੀ ਕਿ ਪੰਜੀਰੀ ਬਣਦੀ ਆ ਤੇ ਆਪਾਂ ਵੀ ਅੱਜ ਪੰਜੀਰੀ ਬਣਾਵਾਂਗੇ। ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ, ਇਸ ਨੂੰ ਸਕਿਪ ਨਾ ਕਰਿਓ, ਕਿਉਂਕਿ ਆਪਾਂ ਜਿਹੜੀ ਹੈ ਬਹੁਤ ਸੌਖੇ ਤਰੀਕੇ ਨਾਲ ਪੰਜੀਰੀ ਬਣਾਵਾਂਗੇ। ਪੰਜੀਰੀ ਬਣਾਉਣ ਨੂੰ ਸਭ ਤੋਂ ਪਹਿਲਾਂ ਆਪਾਂ ਨੇ ਜਿਹੜੇ dry fruits ਹੈ, ਪਿਸਤਾ ਲਿਆ ਹੈ। ਪਿਸਤੇ ਨੂੰ ਆਪਾਂ ਚੰਗੀ ਤਰ੍ਹਾਂ 1-2 ਮਿੰਟ ਵਾਸਤੇ ਰੋਸਟ ਕਰਨਾ। ਪਲੀਜ਼ ਤੁਸੀਂ ਸਾਰੀ ਵੀਡੀਓ ਨੂੰ ਦੇਖਿਓ, ਨੂੰ ਸਕਿਪ ਨਾ ਕਰਿਓ, ਕਿਉਂਕਿ ਆਪਾਂ ਥੋੜ੍ਹੀ ਜਿਹੀ ਡਿਫਰੈਂਟ ਤਰੀਕੇ ਨਾਲ ਬਣਾ ਰਹੇ ਹਾਂ, ਬਿਲਕੁਲ ਸਵਾਦ ਲੱਗੂਗੀ। ਰੋਸਟ ਹੋ ਚੁੱਕਾ, 2 ਮਿੰਟ ਹੋ ਗਏ ਨੇ। ਹੁਣ ਇਸ ਦੇ ਵਿੱਚ ਪਾਵਾਂਗੇ ਚਾਰੇ ਗੂੰਦਾਂ। ਗੂੰਦਾਂ ਪਾਉਣ ਦੇ ਨਾਲ ਇਹ ਹੁੰਦਾ ਕਿ ਆਪਣਾ ਲੱਕ ਵਗੈਰਾ ਜਿਹੜਾ ਦਰਦ ਕਰਦਾ, ਬਹੁਤ ਫਰਕ ਪੈ ਜਾਂਦਾ। ਨਾਰਮਲ ਆਪਾਂ ਟੇਸਟ 'ਚ ਵੀ ਇਹਨੂੰ ਖਾ ਸਕਦੇ ਹਾਂ। ਗੁੰਦਾ ਜਦੋਂ ਪੂਰੀ ਤਰੀਕੇ ਨਾਲ ਫੁੱਲ ਗਿਆ, ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਤੁਸੀਂ ਦੇਖ ਸਕਦੇ ਹੋ ਹਲਕਾ ਹਲਕੀਆਂ ਆਪਣੀਆਂ ਗੁੰਦਾਂ ਜਿਹੜੀਆਂ ਫੁੱਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਜਦੋਂ ਆਪਾਂ ਐਡ ਕੀਤੀਆਂ ਸੀਗੀਆਂ ਉਦੋਂ ਬਿਲਕੁਲ ਸਿੰਪਲ ਸੀਗੀਆਂ ਤੇ ਹੁਣ ਇਹ ਜਦੋਂ ਫੁੱਲ ਰਹੀਆਂ ਨੇ ਉਦੋਂ ਵਾਈਟ ਵਾਈਟ ਜਿਹਾ ਉੱਪਰ ਇਹਦੇ ਆ ਰਿਹਾ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਆਪਣੀ ਗੁੰਦਾਂ ਫੁੱਲ ਗਈਆਂ ਨੇ। ਹੁਣ ਆਪਾਂ ਇਹਨਾਂ ਨੂੰ ਛਾਣ ਕੇ ਬਾਹਰ ਕੱਢ ਲਵਾਂਗੇ। ਇਹਦੇ ਵਿੱਚ ਬਹੁਤ ਜ਼ਿਆਦਾ ਘਿਓ ਵੀ ਨਹੀਂ ਲੱਗਦਾ ਔਰ ਬੜੇ ਆਰਾਮ ਦੇ ਨਾਲ ਆਪਾਂ ਜਿਹੜੇ ਪੰਜੀਰੀ ਬਣਾ ਸਕਦੇ ਹਾਂ। ਹੁਣ ਆਪਾਂ ਐਡ ਕਰਾਂਗੇ ਬਦਾਮ। ਸਾਰਾ ਕੁਝ ਆਪਾਂ ਸਾਬਤ ਹੀ ਐਡ ਕਰਾਂਗੇ, ਕਿਉਂਕਿ ਬਾਅਦ 'ਚ ਆਪਾਂ ਇਹਨਾਂ ਨੂੰ ਗ੍ਰਾਈਂਡ ਹੀ ਕਰਨਾ। ਸੋ ਇਦਾਂ ਭੁੰਨ ਕੇ ਗ੍ਰਾਈਂਡ ਕਰਾਂਗੇ ਤਾਂ ਕੁਛ ਨਿਰਾ ਵੀ ਆਪਾਂ ਆਟਾ ਥੋੜ੍ਹੀ ਖਾਣਾ, ਘਿਓ ਦੇ ਨਾਲ ਭੁੰਨਾਂਗੇ ਤਾਂ ਵਧੀਆ ਸਵਾਦ ਆਊਗਾ। ਹੁਣ ਆਪਾਂ ਇਸ ਦੇ ਵਿੱਚ ਜਿਹੜੇ ਨੇ ਕਾਜੂ ਐਡ ਕੀਤੇ ਨੇ। ਤੁਹਾਨੂੰ ਜੇ ਕੋਈ dry fruits ਨਹੀਂ ਪਸੰਦ ਤਾਂ ਤੁਸੀਂ ਉਸ ਡਰਾਈ ਫਰੂਟ ਨੂੰ ਜਿਹੜਾ ਸਕਿਪ ਵੀ ਕਰ ਸਕਦੇ ਹੋ। ਕਾਜੂ ਨੂੰ ਵੀ ਆਪਾਂ ਹਲਕਾ ਹਲਕਾ ਰੋਸਟ ਕਰਾਂਗੇ। ਸਾਰਿਆਂ ਨੂੰ ਆਪਾਂ ਵੱਖਰਾ ਵੱਖਰਾ ਇਸ ਕਰਕੇ ਰੋਸਟ ਕਰ ਰਹੇ ਹਾਂ ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਜਿਹੜਾ ਕਿ ਥੋੜ੍ਹਾ ਜਿਹਾ ਘੱਟ ਟਾਈਮ ਲੈਂਦੀਆਂ ਨੇ ਡਰਾਈ ਹੋਣ ਵਾਸਤੇ ਔਰ ਕਈ ਜ਼ਿਆਦਾ ਜ਼ਿਆਦਾ ਟਾਈਮ ਲੈਂਦੇ ਨੇ। ਜਿਵੇਂ ਬਦਾਮ ਨੇ, ਉਹਨਾਂ ਨੂੰ 2-3 ਮਿੰਟ ਲੱਗਦੇ ਨੇ, ਕਾਜੂ ਜਿਹੜੇ ਨੇ 3 ਤੋਂ 4 ਮਿੰਟ ਲੈਂਦੇ ਨੇ। ਇਸ ਕਰਕੇ ਜਿਹੜਾ ਵੱਖਰਾ ਵੱਖਰਾ ਟਾਈਮ ਹੁੰਦਾ ਸਭ ਦਾ। ਸੋ ਇਸ ਕਰਕੇ ਵੱਖਰਾ ਵੱਖਰਾ ਕੋਸ਼ਿਸ਼ ਕਰਿਓ ਕਿ ਇਹਨਾਂ ਨੂੰ ਤੁਸੀਂ ਜਿਹੜਾ ਭੁੰਨਿਓ। ਹੁਣ ਆਪਣੇ ਜਿਹੜੇ ਕਾਜੂ ਨੇ ਉਹ ਵੀ ਡਰਾਈ ਰੋਸਟ ਹੋ ਗਏ ਨੇ, ਸੌਰੀ ਰੋਸਟ ਹੋ ਗਏ ਨੇ। ਹੁਣ ਲਾਸਟ 'ਤੇ ਇਸ ਦੇ ਵਿੱਚ ਅਖਰੋਟ ਐਡ ਕਰਾਂਗੇ। ਮੈਂ ਸਭ ਦੀ ਕੁਆਂਟੀਟੀ ਜਿਹੜੀ ਹੈ ਸੇਮ ਹੀ ਲਈ ਹੈ, ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਜ਼ਿਆਦਾ ਵੱਧ ਪਸੰਦ ਹੈ। ਹੁਣ ਇਸ ਦੇ ਵਿੱਚ ਫੁੱਲ ਮਖਾਣੇ ਐਡ ਕਰਾਂਗੇ। ਫੁੱਲ ਮਖਾਣਿਆਂ ਦੇ ਵਿੱਚ ਪਹਿਲਾਂ ਆਪਾਂ ਘਿਓ ਨਹੀਂ ਐਡ ਕੀਤਾ, ਸੁੱਕੇ ਹੀ ਭੁੰਨੇ ਨੇ। 2-3 ਮਿੰਟ ਭੁੱਜਣ ਤੋਂ ਬਾਅਦ ਇਹਨਾਂ ਦੇ ਵਿੱਚ ਆਪਾਂ ਘਿਓ ਐਡ ਕਰਨਾ।
ਹੁਣ ਇਸ ਦੇ ਵਿੱਚ ਇੱਕ ਚਮਚਾ ਆਪਾਂ ਘਿਓ ਦਾ ਐਡ ਕਰਾਂਗੇ। ਨਾਰਮਲ ਜਿਹੜਾ ਆਪਣੇ ਖਾਣ ਵਾਲਾ ਚਮਚ ਹੁੰਦਾ, ਉਹ ਚਮਚਾ ਆਪਾਂ ਘਿਓ ਦਾ ਐਡ ਕੀਤਾ। ਤੁਸੀਂ ਦੇਖ ਸਕਦੇ ਹੋ ਮਖਾਣੇ ਕਿੰਨੇ ਵਧੀਆ ਆਪਣੇ ਜਿਹੜੇ ਨੇ ਭੁੱਜ ਰਹੇ ਨੇ। ਥੋੜ੍ਹੇ ਥੋੜ੍ਹੇ ਹਜੇ ਜਿਹੜੇ ਨੇ ਕਰੰਚੀਪਨ ਨਹੀਂ ਆਇਆ, ਸੋ ਇਹਨਾਂ 'ਚ ਵਧੀਆ ਕਰੰਚੀਪਨ ਲਿਆਉਣਾ ਆਪਾਂ। ਮਖਾਣੇ ਜਿਹੜੇ ਪਾਉਣੇ ਬਹੁਤ ਜ਼ਰੂਰੀ ਨੇ, ਇਹਨਾਂ ਦੇ ਵਿੱਚ ਆਪਣੇ ਸਰੀਰ 'ਚ ਜਿਹੜੀ ਕੈਲਸ਼ੀਅਮ ਵਗੈਰਾ ਦੀ ਕਮੀ ਹੁੰਦੀ ਹੈ ਉਹ ਵੀ ਪੂਰੀ ਹੁੰਦੀ ਹੈ। ਹੁਣ ਲਾਸਟ 'ਤੇ ਆਪਾਂ ਇਸ ਦੇ ਵਿੱਚ ਜਿਹੜੇ ਨੇ ਘਿਓ ਨੂੰ ਗਰਮ ਕਰਾਂਗੇ, ਕਿਉਂਕਿ ਘਿਓ ਆਪਾਂ ਜਿਹੜਾ ਸੀਗਾ ਉਹ ਐਡ ਕਰਤਾ ਸੀਗਾ। ਹੁਣ ਇਹਦੇ ਵਿੱਚ ਸੌਗੀ ਐਡ ਕਰਾਂਗੇ। ਕਈ ਇਸ ਨੂੰ ਮੇਵੇ ਵੀ ਕਹਿ ਦਿੰਦੇ ਨੇ, ਸੌਗੀ ਵੀ ਕਹਿ ਦਿੰਦੇ ਨੇ। ਜਦੋਂ ਥੋੜ੍ਹੀ ਥੋੜ੍ਹੀ ਫੁੱਲ ਜੂਗੀ ਇਸ ਤਰੀਕੇ ਦੇ ਨਾਲ, ਹੁਣ ਆਪਾਂ ਬਾਹਰ ਕੱਢ ਲਿਆ। ਹੁਣ ਇਹਦੇ ਵਿੱਚ ਆਪਾਂ ਪੰਪਕਿਨ ਸੀਡ ਐਡ ਕਰਾਂਗੇ, ਕੱਦੂ ਦੇ ਬੀਜ। ਇਹ ਪਾਉਣੇ ਬਿਲਕੁਲ ਆਪਸ਼ਨਲ ਹੈ, ਜੇ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਉਹਨਾਂ ਨੂੰ 2 ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਜਿਹੜਾ ਘਿਓ ਐਡ ਕਰਾਂਗੇ ਤੇ ਇੱਕ ਕੌਲੀ ਆਪਾਂ ਜਿਹੜੀ ਹੈ ਵੇਸਣ ਦੀ ਲਵਾਂਗੇ। ਵੇਸਣ ਵੀ ਆਪਾਂ ਐਡ ਕਰਾਂਗੇ ਪੰਜੀਰੀ ਦੇ ਵਿੱਚ, ਵੇਸਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ। ਇੱਕ ਕੌਲੀ ਆਪਾਂ ਜਿਹੜੀ ਹੈ ਵੇਸਣ ਦੀ ਲਈ ਹੈ। ਆਪਾਂ ਉਨਾ ਕੁ ਘਿਓ ਐਡ ਕੀਤਾ ਕਿ ਜਿੰਨਾ ਕਿ ਆਪਣਾ ਵੇਸਣ ਆ ਜਿਹੜਾ ਵਧੀਆ ਚੱਲ ਸਕੇ, ਬਹੁਤ ਜ਼ਿਆਦਾ ਨਹੀਂ ਆਪਾਂ ਐਡ ਕਰਨਾ। ਜੇ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਲੱਗੇ ਤਾਂ ਤੁਸੀਂ ਬਾਅਦ ਵਿੱਚ ਆਪਾਂ ਵੇਸਣ ਵੀ ਐਡ ਕਰ ਸਕਦੇ ਹਾਂ। ਪਹਿਲਾਂ ਇੰਨੇ ਕੁ ਨੂੰ ਆਪਾਂ ਜਿਹੜਾ ਮਿਕਸ ਕਰਕੇ ਦੇਖਦੇ ਹਾਂ। ਸਾਈਡਾਂ ਨਾਲ ਦੀ ਨਾਲ ਹੀ ਆਪਾਂ ਸਕ੍ਰੈਪ ਕਰਦੇ ਜਾਣਾ। ਵੇਸਣ ਨੂੰ ਭੁੱਜਣ 'ਤੇ 4 ਤੋਂ 5 ਮਿੰਟ ਲੱਗਣਗੇ। ਵੇਸਣ ਵਿੱਚ ਆਪਾਂ ਜਮਾਂ ਵੀ ਕੱਚਾਪਨ ਨਹੀਂ ਰਹਿਣ ਦੇਣਾ। ਜਦੋਂ ਵੀ ਕੱਚਾਪਨ ਰਹੇਗਾ ਤਾਂ ਆਪਣੀ ਸਾਰੀ ਪੰਜੀਰੀ ਦੇ ਟੇਸਟ ਨੂੰ ਖਰਾਬ ਕਰੂਗਾ। ਹੁਣ ਇਹਨਾਂ ਚੀਜ਼ਾਂ 'ਤੇ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਪਊਗਾ। ਜੇ ਆਪਾਂ ਜਲਦੀ ਕਰਾਂਗੇ ਤਾਂ ਆਪਣੀ ਜਿਹੜੀ ਪੰਜੀਰੀ ਆ ਉਹ ਖਰਾਬ ਵੀ ਹੋ ਸਕਦੀ ਹੈ, ਕਿਉਂਕਿ ਜੇ ਕੱਚਾਪਨ ਆਊਗਾ ਤਾਂ ਕੋਈ ਵੀ ਇਹਨੂੰ ਪਸੰਦ ਨਹੀਂ ਕਰੂਗਾ। ਤੁਸੀਂ ਦੇਖ ਸਕਦੇ ਹੋ ਵੇਸਣ 'ਚ ਆਪਣੇ ਜਿਹੜੇ ਨੇ ਬਬਲਸ ਵਗੈਰਾ ਆਉਣੇ ਸ਼ੁਰੂ ਹੋ ਗਏ ਨੇ। ਵਿੱਚੋਂ ਵਿੱਚ ਲਗਾਤਾਰ ਇਸ ਤਰੀਕੇ ਨੂੰ ਹਿਲਾਉਂਦੇ ਜਾਣਾ ਹੈ ਆਪਾਂ।
ਤੁਸੀਂ ਦੇਖ ਸਕਦੇ ਹੋ ਵੇਸਣ ਦਾ ਕਾਫੀ ਹੱਦ ਤੱਕ ਆਪਣਾ ਜਿਹੜਾ ਕਲਰ ਚੇਂਜ ਹੋ ਗਿਆ। ਸਿਰਫ 1 ਤੋਂ 2 ਮਿੰਟ ਹੋਰ ਲੱਗਣਗੇ ਔਰ ਆਪਣਾ ਜਿਹੜਾ ਵੇਸਣ ਆ ਬਣ ਕੇ ਬਿਲਕੁਲ ਤਿਆਰ ਹੋ ਜਾਊਗਾ। ਵੇਸਣ ਆਪਣਾ ਰੈਡੀ ਆ। ਹੁਣ ਇਹਨੂੰ ਆਪਾਂ ਜਿਹੜਾ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ ਤੇ ਉਸੇ ਹੀ ਪੈਨ ਦੇ ਵਿੱਚ ਆਪਾਂ ਫਿਰ ਦੁਬਾਰਾ ਤੋਂ ਘਿਓ ਐਡ ਕਰਾਂਗੇ। ਉਹ ਪੈਨ ਆਪਾਂ ਤਾਂ ਯੂਜ਼ ਕਰਦੇ ਹਾਂ ਕਿਉਂਕਿ ਥੋੜ੍ਹਾ ਬਹੁਤਾ ਘਿਓ ਲੱਗਾ ਰਹਿ ਜਾਂਦਾ ਤਾਂ ਉਹ ਖਰਾਬ ਜਾਂਦਾ। ਸੋ ਇਸ ਕਰਕੇ ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਐਡ ਕਰਾਂਗੇ। ਹੁਣ ਇਹਦੇ ਵਿੱਚ ਆਪਾਂ 2 ਕੌਲੀਆਂ ਜਿਹੜੀਆਂ ਨੇ ਆਟੇ ਦੀਆਂ ਲਈਆਂ। ਇੱਕ ਕੌਲੀ ਆਪਾਂ ਵੇਸਣ ਦੀ ਲਈ ਸੀ, 2 ਕੌਲੀਆਂ ਆਟੇ ਦੀਆਂ ਲਈਆਂ ਨੇ। ਪਹਿਲਾਂ ਇੰਨੇ ਨੂੰ ਮਿਕਸ ਕਰਾਂਗੇ, ਫਿਰ ਜ਼ਰੂਰਤ ਪੈਣ 'ਤੇ ਹੋਰ ਘਿਓ ਐਡ ਕਰਾਂਗੇ। ਜੇ ਇੱਕੋ ਦਮ ਆਪਾਂ ਕਈ ਵਾਰੀ ਜ਼ਿਆਦਾ ਘਿਓ ਐਡ ਕਰ ਦਈਏ ਤਾਂ ਆਟਾ ਥੋੜ੍ਹਾ ਚੁੱਕਦਾ, ਸੋ ਆਪਣਾ ਘਿਓ ਜ਼ਿਆਦਾ ਹੋ ਜਾਂਦਾ। ਇਸ ਕਰਕੇ ਜ਼ਰੂਰਤ ਅਨੁਸਾਰ ਆਪਾਂ ਜਿਹੜਾ ਘਿਓ ਐਡ ਕਰਦੇ ਜਾਵਾਂਗੇ। ਹਜੇ ਵੀ ਆਪਣਾ ਘਿਓ ਐਡ ਹੋਊਗਾ, ਪਰ ਆਪਾਂ ਆਪਣੀ ਲੋੜ ਅਨੁਸਾਰ ਕਰਦੇ ਜਾ ਰਹੇ ਹਾਂ। ਤੁਸੀਂ ਘਬਰਾਉਣਾ ਨਹੀਂ ਕਿ ਆਪਾਂ ਵਿੱਚ ਘਿਓ ਬਾਅਦ 'ਚ ਐਡ ਕਰ ਰਹੇ ਹਾਂ, ਇਹ 'ਚ ਗੰਢ ਪੈ ਜਾਊਗੀ। ਜਮਾਂ ਗੰਢ ਨਹੀਂ ਪੈਂਦੀ। ਜਦੋਂ ਇਹ ਭੁੱਜਣਾ ਸ਼ੁਰੂ ਹੁੰਦਾ, ਸਾਰੀਆਂ ਗੰਢਾਂ ਇਹਦੀਆਂ ਮਰ ਜਾਂਦੀਆਂ ਨੇ। ਜਦੋਂ ਵੀ ਆਪਾਂ ਇਹਨੂੰ ਮਿਕਸ ਕਰਦੇ ਜਾਂਦੇ ਹਾਂ ਤਾਂ ਵਧੀਆ ਤਰੀਕੇ ਨਾਲ ਆਪਣੀਆਂ ਜਿਹੜੀਆਂ ਗੰਢਾਂ ਨੇ ਆਟੇ 'ਚ ਬਣ ਜਾਂਦੀ ਆ, ਉਹ ਵਧੀਆ ਖੁਰ ਜਾਂਦੀ ਆ। ਹਜੇ ਵੀ ਇਹਦੇ 'ਚ ਥੋੜ੍ਹਾ ਥੋੜ੍ਹਾ ਘਿਓ ਜਿਹੜਾ ਆਪਣਾ ਐਡ ਹੋਊਗਾ, ਤੁਸੀਂ ਦੇਖ ਸਕਦੇ ਹੋ। ਹੁਣ ਇਹ ਵਧੀਆ ਜਿਹੜਾ ਚੱਲਣਾ ਸ਼ੁਰੂ ਹੋ ਗਿਆ। ਜੇ ਆਪਾਂ ਨੂੰ ਜ਼ਰੂਰਤ ਲੱਗੂਗੀ ਤਾਂ ਆਪਾਂ ਥੋੜ੍ਹਾ ਜਿਹਾ ਹੋਰ ਜਿਹੜਾ ਘਿਓ ਐਡ ਕਰ ਲਾਂਗੇ। ਹਜੇ ਤਾਂ ਇਹ ਦੇਖਣ ਨੂੰ ਆਪਾਂ ਨੂੰ ਠੀਕ ਲੱਗ ਰਿਹਾ। ਹੁਣ ਲਗਾਤਾਰ ਇਹਨੂੰ 10 ਤੋਂ 15 ਮਿੰਟ ਆਪਾਂ ਭੁੰਨਣਾ। 10 ਤੋਂ 15 ਮਿੰਟ ਤੱਕ ਜੇ ਆਪਾਂ ਇਹਨੂੰ ਭੁੰਨਾਂਗੇ ਤਾਂ ਆਪਣਾ ਜਿਹੜਾ ਆਟਾ ਵਧੀਆ ਭੁੱਜੂਗਾ ਔਰ ਆਪਣੀਆਂ ਬਹੁਤ ਟੇਸਟੀ ਪਿੰਨੀਆਂ ਬਣਨਗੀਆਂ। ਕਿਉਂਕਿ ਹੁਣ ਸਰਦੀ ਦਾ ਮੌਸਮ ਆ ਗਿਆ, ਹਰ ਘਰ ਦੇ ਵਿੱਚ ਜਿਹੜੀ ਪੰਜੀਰੀ ਆ ਵਗੈਰਾ ਘਿਓ ਰਲਾਇਆ ਜਾਂਦਾ, ਤਾਂ ਇਸ ਤਰੀਕੇ ਨਾਲ ਆਪਾਂ ਪੰਜੀਰੀ ਆ ਕੋਈ ਵੀ ਖਾ ਸਕਦਾ। ਇਹਦੇ ਵਿੱਚ ਆਪਾਂ ਕੋਈ ਵੀ ਕਮਰ ਕਸ ਵਗੈਰਾ ਨਹੀਂ ਐਡ ਕੀਤੀ, ਕਿਉਂਕਿ ਕਈ ਵਾਰੀ ਕਮਰ ਕਸ ਜਿਹੜਾ ਉਹ ਥੋੜ੍ਹੀ ਜਿਹੀ ਖਿੱਚ ਪਾਉਂਦੀ ਹੈ ਅਤੇ ਬੱਚੇ ਉਹਨੂੰ ਘੱਟ ਖਾਂਦੇ ਨੇ। ਸੋ ਇਸ ਤਰੀਕੇ ਨਾਲ ਬਣਾਵਾਂਗੇ ਤਾਂ ਸਾਰੇ ਹੀ ਬੜੇ ਵਧੀਆ ਤਰੀਕੇ ਨਾਲ ਖਾਣਾ ਸ਼ੁਰੂ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਇਹਨੇ ਥੋੜ੍ਹਾ ਜਿਹਾ ਘਿਓ ਛੱਡਤਾ ਸੀਗਾ ਆਪਣੇ ਜਦੋਂ ਵੀ ਭੁੱਜਣਾ ਸ਼ੁਰੂ ਹੋਇਆ ਆਪਣਾ ਆਟਾ, ਔਰ ਵਧੀਆ ਹੁਣ ਮਿਕਸ ਹੋ ਰਿਹਾ ਔਰ ਹਲਕਾ ਹਲਕਾ ਜਿਹਾ ਇਹਦਾ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ। ਜਿੰਨਾ ਟਾਈਮ ਤੱਕ ਇਹ ਹੋ ਰਿਹਾ, ਇਹਨੂੰ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ ਅਤੇ ਹੁਣ ਆਪਾਂ ਜਿਹੜੇ ਡਰਾਈ ਫਰੂਟ ਰੋਸਟ ਜਿਹੜੇ ਕੀਤੇ ਸੀਗੇ ਉਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਇਸ ਤਰੀਕੇ ਥੋੜ੍ਹੇ ਥੋੜ੍ਹੇ ਐਡ ਕਰਦੇ ਆਪਾਂ ਗ੍ਰਾਈਂਡ ਕਰਦੇ ਜਾਣਾ। ਜਿਵੇਂ ਜਿਵੇਂ ਆਪਾਂ ਗ੍ਰਾਈਂਡ ਕਰਦੇ ਜਾਵਾਂਗੇ ਅਤੇ ਆਪਾਂ ਇੱਕ ਵੱਡਾ ਬਰਤਨ ਲਵਾਂਗੇ, ਤੁਸੀਂ ਦੇਖ ਸਕਦੇ ਹੋ, ਉਹਦੇ 'ਚ ਆਪਾਂ ਜਿਹੜਾ ਪਹਿਲਾਂ ਵੇਸਣ ਐਡ ਕੀਤਾ ਸੀ ਉਹਦੇ ਵਿੱਚ ਹੀ ਹੁਣ ਆਪਾਂ ਡਰਾਈ ਫਰੂਟ ਐਡ ਕਰਦੇ ਨੇ।
ਨਾਲ ਹੀ ਹੁਣ ਇਸ 'ਤੇ ਆਪਣਾ ਜਿਹੜਾ ਆਟਾ ਆਪਾਂ ਭੁੰਨ ਕੇ ਰੱਖ ਕੇ ਆਏ ਸੀ, ਉਹ ਆਟਾ ਐਡ ਕਰਤਾ। ਆਪਾਂ ਖੰਡ ਦੀ ਇਹਦੇ ਵਿੱਚ ਚਾਸ਼ਨੀ ਨਹੀਂ ਪਾਵਾਂਗੇ, ਡਾਇਰੈਕਟ ਖੰਡ ਐਡ ਕਰਨੀ ਹੈ, ਕਿਉਂਕਿ ਕਈਆਂ ਨੂੰ ਜਿਹੜਾ ਚਾਸ਼ਨੀ ਬਣਾਉਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਸੋ ਮੈਂ ਸਭ ਤੋਂ ਸੌਖਾ ਤਰੀਕਾ ਦੱਸ ਰਹੀ ਹਾਂ ਕਿ ਖੰਡ ਕਿਵੇਂ ਆਪਾਂ ਐਡ ਕਰਨੀ ਹੈ। ਜਦੋਂ ਐਵੇਂ ਗਰਮ ਗਰਮ ਹੀ ਹੁੰਦਾ ਤਾਂ ਉਦੋਂ ਆਪਾਂ ਇਹਦੇ ਵਿੱਚ ਖੰਡ ਐਡ ਕਰਾਂਗੇ। ਹੁਣ ਆਪਾਂ ਜਿਹੜੇ ਵਿੱਚ 1.5 ਕੌਲੀ ਖੰਡ ਦੀ ਲਈਏ। ਜੇ ਆਪਾਂ ਕੌਲੀਆਂ ਦੇ ਹਿਸਾਬ ਨਾਲ ਸਮਾਨ ਮਿਣਾਂਗੇ ਤਾਂ ਆਪਣੀਆਂ 3 ਕੌਲੀਆਂ ਤਾਂ 2 ਆਪਣੀਆਂ ਆਟੇ ਦੀਆਂ ਸੀਗੀਆਂ, ਇੱਕ ਆਪਣੀ ਜਿਹੜੀ ਸੀਗੀ ਬੇਸਣ ਦੀ ਸੀਗੀ ਔਰ 3 ਕੌਲੀਆਂ ਆਪਣੀਆਂ dry fruits ਸੀਗੀਆਂ। ਇਸ ਦੇ ਵਿੱਚ ਆਪਾਂ 1.5 ਤੋਂ 1.75 ਕੌਲੀਆਂ ਖੰਡ ਦੀਆਂ ਪਾਈਆਂ, ਕਿਉਂਕਿ ਅਸੀਂ ਮੀਡੀਅਮ ਜਿਹਾ ਮਿੱਠਾ ਖਾਂਦੇ ਹਾਂ। ਜੇ ਤੁਹਾਨੂੰ ਜ਼ਿਆਦਾ ਪਸੰਦ ਹੈ ਤਾਂ ਤੁਸੀਂ ਚੈੱਕ ਕਰਕੇ ਫਿਰ ਵੀ ਐਡ ਕਰ ਸਕਦੇ ਹੋ। ਹੁਣ ਇਹਨੂੰ ਨਾਲ ਦੇ ਨਾਲ ਹੀ ਆਪਾਂ ਭੁੰਨਣਾ ਜਿਹੜਾ ਮਿਕਸ ਕਰਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹ ਮਿਕਸ ਹੋ ਰਿਹਾ ਔਰ ਬਿਲਕੁਲ ਵੀ ਆਪਣੀ ਜਿਹੜੀ ਖੰਡ ਆ ਰਹਿਣੀ ਨਹੀਂ ਚਾਹੀਦੀ। ਆਪਾਂ ਇਸ ਤਰੀਕੇ ਨਾਲ ਇਹਨੂੰ ਮਿਕਸ ਕਰਨਾ ਔਰ ਇਹਦੇ 'ਚ ਬਹੁਤ ਜ਼ਿਆਦਾ ਘਿਓ ਵੀ ਨਹੀਂ ਰਿਹਾ, ਤੁਸੀਂ ਆਰਾਮ ਦੇ ਨਾਲ ਇਹਨੂੰ ਖਾ ਸਕਦੇ ਹੋ। ਕਈ ਪੰਜੀਰੀ ਤਾਂ ਵੀ ਨਹੀਂ ਖਾਂਦੇ ਕਿ ਬਹੁਤ ਜ਼ਿਆਦਾ ਘਿਓ ਪੈਂਦਾ, ਆਪਾਂ ਜਿੰਨੀ ਕੁ ਜ਼ਰੂਰਤ ਸੀਗੀ ਉਨਾ ਕੁ ਪਾਇਆ ਔਰ ਖਾਣ ਦੇ ਨਾਲ ਜਿਹੜਾ ਵੀ ਐਕਸਟਰਾ ਘਿਓ ਸੀਗਾ ਉਹ ਵਧੀਆ ਨਿਕਲ ਗਿਆ। ਪੰਜੀਰੀ ਦਾ ਆਪਣਾ ਆਟਾ ਜਿਹੜਾ ਮਿਕਸ ਵਧੀਆ ਹੋ ਗਿਆ ਸੀਗਾ। ਹੁਣ ਵਾਰੀ ਹੈ ਪਿੰਨੀਆਂ ਬਣਾਉਣ ਦੀ। ਥੋੜ੍ਹਾ ਜਿਹਾ ਗਰਮ ਸੀਗਾ, ਇਸ ਕਰਕੇ ਮੈਂ ਵੀਡੀਓ ਵਿੱਚ ਤੁਹਾਨੂੰ ਜਿਹੜਾ ਪਿੰਨੀਆਂ ਬਣਾ ਕੇ ਦਿਖਾ ਰਹੀ ਹਾਂ। ਥੋੜ੍ਹਾ ਥੋੜ੍ਹਾ ਜਦੋਂ ਗਰਮ ਹੁੰਦਾ ਉਦੋਂ ਹੀ ਬਣਾਵਾਂਗੇ ਤਾਂ ਪਿੰਨੀਆਂ ਆਪਣੀਆਂ ਵਧੀਆ ਬਣ ਜਾਂਦੀਆਂ ਨੇ, ਬਿਲਕੁਲ ਵੀ ਲਿਫਦੀਆਂ ਨਹੀਂ ਹੈ। ਇਸ ਤਰੀਕੇ ਨਾਲ ਆਪਾਂ ਜਿਹੜੀਆਂ ਪਿੰਨੀਆਂ ਬਣਾਉਂਦੇ ਜਾਵਾਂਗੇ, ਤੁਸੀਂ ਦੇਖ ਸਕਦੇ ਹੋ। ਜਿੰਨੇ ਕੁ ਤੁਹਾਨੂੰ ਸਾਈਜ਼ ਚਾਹੀਦਾ ਤੁਸੀਂ ਓਡਾ ਕੁ ਸਾਈਜ਼ ਜਿਹੜਾ ਬਣਾ ਸਕਦੇ ਹੋ। ਮੈਂ ਨਾਰਮਲੀ ਬਣਾ ਰਹੀ ਹਾਂ, ਬਹੁਤ ਵੱਡੀਆਂ ਨਹੀਂ। ਜੇ ਤੁਸੀਂ ਪਿੰਨੀਆਂ ਨਹੀਂ ਬਣਾਉਣੀਆਂ ਤਾਂ ਤੁਸੀਂ ਇਹਨੂੰ ਪਰਾਤ 'ਚ ਜਿਹੜਾ ਥੱਲੇ ਦੇਸੀ ਘਿਓ ਵਗੈਰਾ ਲਗਾ ਕੇ ਜਾਂ ਕਿਸੇ ਪਲੇਟ ਵਗੈਰਾ ਦੇ ਵਿੱਚ ਰੱਖ ਕੇ ਤਾਂ ਸਾਰੀ ਰਾਤ ਪਿਆ ਰਹਿਣ ਦਿਓ। ਅਗਲੇ ਦਿਨ ਸੁਬਾਹ ਇਹਨੂੰ ਨਾਈਫ ਨਾਲ ਕੱਟ ਕੇ ਪੀਸ ਬਣਾ ਲਓ। ਪੰਜੀਰੀ ਦੀਆਂ ਪਿੰਨੀਆਂ ਆਪਣੀਆਂ ਬਣ ਕੇ ਬਿਲਕੁਲ ਰੈਡੀ ਹੈ। ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।